ਜਲਦੀ ਜਲਦੀ ਤਿਆਰ ਹੋ ਜਾਈਦਾ ਤਾਂ ਐ ਨਹੀਂ ਪਤਾ ਕੀ ਕਹਿ ਦੇ ਆ ਕੇ। ਹੈਂ, ਡੱਬਾ ਮੈਂ ਇੱਥੇ ਹੀ ਰੱਖਿਆ ਸੀ, ਕਿੱਧਰ ਗਿਆ? ਕਿੱਧਰ ਗਿਆ ਡੱਬਾ?
ਲੈ ਬੈਟਰੀਆਂ ਜੀਆਂ ਵੀ ਇੱਥੇ ਹੀ ਸਿੱਟ ਦਿੰਦੇ ਆ। ਲੈ ਫੋਨ ਵੀ ਆ ਪਿਆ।
ਹਾਏ।
ਕੀ ਹੋ ਗਿਆ ਮੀਤ, ਆਏ ਜੇ ਮੂੰਹ ਜਾ?
ਬਸ ਕੁਛ ਨਹੀਂ ਦੀਦੀ, ਪੁੱਛ ਨਾ। ਅੱਜ ਤਾਂ ਨਾ।
ਕੁੜੇ ਫੁਲਕਾਰੀਆਂ ਫੁਲਕੂਰੀਆਂ ਐ ਸਿੱਟ ਦਿੰਨੀ ਹੁੰਨੀ ਆ, ਇਹਨਾਂ ਦੀ ਤਹਿ ਲਾ ਕੇ ਇਹਨਾਂ ਨੂੰ ਅਲਮਾਰੀ 'ਚ ਸਾਂਭ ਦਿਆ ਕਰਨਾ।
ਕੋਈ ਨਹੀਂ ਭੈਣੇ, ਸਾਂਭ ਦੂੰਗੀ, ਮੇਰਾ ਬਸ ਟਾਈਮ ਜੇ ਨਹੀਂ ਲੱਗਿਆ ਅੱਜ ਤਾਂ ਨਾ। ਬਸ ਪੁੱਛ ਨਾ, ਦਿਨ ਪਤਾ ਨਹੀਂ ਕਿਹੋ ਜਿਹਾ ਚੜਿਆ, ਕੌਣ ਮੱਥੇ ਲੱਗਿਆ, ਮੂਡ ਹੀ ਨਹੀਂ ਸੈੱਟ ਹੈਗਾ।
ਤੇ ਮੂਡ ਨੂੰ ਕੀ ਹੋਇਆ, ਕੀ ਹੋ ਗਿਆ?
ਮੂਡ ਤਾਂ ਭੈਣੇ ਤੈਨੂੰ ਪਤਾ ਜਦੋਂ ਟੈਨਸ਼ਨਾਂ ਫਿਕਰ ਹੋ ਜਾਣ ਨਾ, ਫਿਰ ਮੂਡ ਵੀ ਖਰਾਬ ਹੋ ਹੀ ਜਾਂਦਾ।
ਉਹ ਤਾਂ ਗੱਲ ਹੈਗੀ ਆ। ਅੱਜ ਮੈਂ ਬੰਟੂ ਨਹੀਂ ਦੇਖਿਆ, ਕਿੱਥੇ ਆ ਬੰਟੂ?
ਬੰਟੂ ਨੇ ਕਿੱਥੇ ਹੋਣਾ, ਉਹ ਵੀ ਅੰਦਰ ਹੀ ਪਿਆ।
ਕਿਉਂ, ਅੱਜ ਕੰਮ ਤੇ ਨਹੀਂ ਜਾਣਾ ਸੀ ਬੰਟੂ ਨੇ?
ਦੱਸੀ ਤੇ ਜਾਂਦੀ ਆ, ਫਿਕਰ ਜੀ ਬਾਹਲੀ ਹੋਈ ਪਈ ਆ, ਕੰਮ ਤੇ ਕਿਵੇਂ ਜਾਣਾ।
ਕਾਦੀ ਫਿਕਰ ਹੈ ਹੁਣ ਕੁੜੇ? ਚੰਗਾ ਭਲਾ ਕੰਮ ਤੇ ਲੱਗਿਆ, ਸਾਡੇ ਵਰਗਿਆਂ ਨੂੰ ਤਾਂ ਫਿਕਰ ਹੋਵੇ ਵੀ ਜਿਹਦਾ 6 ਮਹੀਨਿਆਂ ਤੋਂ ਪੈਸੇ ਆਉਂਦੇ ਆ।
ਫਿਕਰ ਭੈਣੇ ਆਏ ਸੀ, ਤੈਨੂੰ ਪਤਾ ਉਹ ਪਿੱਛੇ ਜੇ ਲੋਨ ਨਹੀਂ ਲੈ ਲਿਆ ਸੀਗਾ 5 ਲੱਖ ਵਾਲਾ।
ਅੱਛਾ ਅੱਛਾ।
ਹਾਂ, ਉਹਦੀ ਹਰ ਮਹੀਨੇ ਕਿਸ਼ਤ ਬਾਹਲੀ ਆ ਜਾਂਦੀ ਹੈਗੀ। ਤੇ
ਹੁਣ ਭਾਈ ਜਦੋਂ ਅੱਡੀਆਂ ਚੱਕ ਚੱਕ ਫਾਹਾ ਲੈਂਦੇ ਹੋ ਤਾਂ ਫਿਰ ਹੁਣ ਲੋਨ ਵੀ ਭਰਨਾ ਹੀ ਪਊਗਾ।
ਹੋਰ 25,000 ਰੁਪਏ ਮਹੀਨੇ ਦੀ ਕਿਸ਼ਤ ਆ ਜਾਂਦੀ ਹੈ ਤੇ ਉਹ ਨਾ ਭਰੀ ਨਹੀਂ ਜਾਂਦੀ ਹੈਗੀ। ਆਹ ਮਹੀਨੇ ਬਾਹਲੇ ਔਖੇ ਹੋਏ ਪਏ ਆ ਵੀ ਐ ਹੋਇਆ ਪਿਆ ਪੈਸਿਆਂ ਦਾ ਹੱਲ ਕਰੀਏ ਤਾਂ ਕਰੀਏ ਕਿੱਥੋਂ।
ਨਾਲੇ ਮੇਰੀ ਗੱਲ ਸੁਣ, ਜਦੋਂ ਤੁਹਾਨੂੰ ਦੋਨਾਂ ਜੀਆਂ ਨੂੰ ਸਰਦਾ ਸੀ, ਚੰਗਾ ਭਲਾ ਫੋਨ ਹੈਗਾ ਸੀ ਦੂਜਾ, ਆਈਫੋਨ ਵੱਡੇ ਲੈਣ ਦੀ ਕੀ ਲੋੜ ਸੀ? ਉਹ ਤਾਂ ਤੁਸੀਂ ਇੱਕ ਦੂਜੇ ਨੂੰ ਗਿਫਟ ਦੇਣ ਲੱਗ ਜਾਂਦੇ ਹੋ।
ਭੈਣੇ ਉਹ ਵੀ ਜ਼ਰੂਰੀ ਸੀਗਾ, ਫਿਰ ਹੁਣ ਕਮਾਉਣੇ ਵੀ ਆ ਆਖਰ ਨੂੰ। ਮੈਂ ਤਾਂ ਇਹੀ ਕਹਿੰਦੀ ਸੀ, ਫਿਰ ਨਾ ਉਹ ਗੱਲਾਂ ਹੋ ਜਾਂਦੀਆਂ ਵੀ ਘਰ 'ਚ ਲੜਾਈ ਕਲੇਸ਼ ਵਾਲੀਆਂ। ਆਖਰ ਨੂੰ ਅਸੀਂ ਦੋਨੇ ਜੀ ਕਮਾਉਣੇ ਆ, ਕਿਸ਼ਤ ਨੂੰ ਅੱਜ ਤਰਸੀ ਜਾਂਦੇ ਆ ਹਨਾ। ਤੇ ਫਿਰ ਹੋਰ ਮੈਂ ਇਹ ਤੋਂ ਵੱਧ ਕੀ ਕਹਾਂ, ਫਿਰ ਮੈਂ ਦੱਸੀ ਜਾਂਦੀ ਹਾਂ, ਫਿਰ ਕਲੇਸ਼ ਹੋਊਗਾ ਮੈਂ ਆਪਣਾ।
ਵੇਖ ਮੇਰੀ ਗੱਲ ਸੁਣ ਮੀਤ, ਜਿਹੜੀ ਹੁਣ ਤੁਹਾਡੀ ਤਨਖਾਹ ਹੈ, ਅੱਗਾ ਪਿੱਛਾ ਹੋ ਜਾਂਦਾ ਹੁੰਦਾ ਹੈ, ਪਰ ਮੈਂ ਐ ਨਹੀਂ ਕਹਿੰਦੀ ਵੀ ਚੱਲ ਭਾਈ ਤੁਹਾਡੇ ਪੈਸੇ ਆ, ਤੁਸੀਂ ਆਪਦੀ ਸੋਚ ਸਮਝ ਕੇ ਲਾਉਣੇ ਆ, ਪਰ ਮਾੜਾ ਮੋਟਾ ਨਾ ਹੱਥ ਵੇਖ ਕੇ ਚਲਾਇਆ ਕਰੋ, ਬਾਹਲਾ ਹੱਥ ਖੁੱਲਾ ਚੱਲਦਾ ਤੁਹਾਡਾ।
ਖੁੱਲਾ ਕਿਉਂ ਚੱਲਦਾ ਭੈਣੇ, ਹੁਣ ਘਰੇ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਉਹ ਵੀ ਤਾਂ ਦਿੰਨੇ ਹੀ ਆ।
ਨਾਲੇ ਮੇਰੀ ਗੱਲ ਸੁਣ, ਹੁਣ ਜੈਬੀ ਆਪਣਾ ਸਾਰਾ ਦਿਨ ਖਪਦਾ ਹੈ, ਤੇ ਉਹ ਵੇਖ ਮੈਡਮ ਜੀ ਦੂਜੇ ਤੀਜੇ ਦਿਨ ਕਹਿ ਦਿੰਦੀ ਐ ਮੈਂ ਬਿਮਾਰ ਮੈਂ ਬਿਮਾਰ, ਪਤਾ ਨਹੀਂ ਬਿਮਾਰ ਹੈਗੀ ਐ ਕਿ ਪਤਾ ਨਹੀਂ ਹੈ ਨਹੀਂ, ਕਿ ਉਹਦੀ ਟੈਨਸ਼ਨ ਲਈ ਬੈਠੀ ਐ।
ਹਾਂ। ਉਹਦੀ ਤਾਂ ਮੈਨੂੰ ਕੀ ਟੈਨਸ਼ਨ ਹੋਣੀ ਆ, ਹੋ ਵੀ ਜਾਂਦੀ ਹੈ ਘਰ 'ਚ ਜਦੋਂ ਕਲੇਸ਼ ਪੈਂਦਾ ਹੋਵੇ, ਉਹਨੂੰ ਵਿਚਾਰੀ ਨੂੰ ਥਾੜ ਥਾੜ ਉਹੀ ਕੁੱਟ ਸੱਟਦਾ ਉਹ ਵੀ ਬਿਨਾਂ ਗੱਲ ਤੋਂ, ਕੋਈ ਗੱਲਬਾਤ ਹੋਵੇ ਫੇਰ ਵੀ ਹੈਗਾ।
ਨਹੀਂ ਮੈਂ ਇੱਕ ਗੱਲ ਹੋਰ ਸੋਚੀ ਜਾਂਦੀ ਸੀ ਵੀ ਗੱਲ ਤਾਂ ਊਂ ਚੱਲ ਤੇਰੀ ਵੀ ਠੀਕ ਐ ਵੀ ਗਲਤੀ ਐ ਜੈਬੀ ਦੀ, ਪਰ ਮੈਂ ਜਿਹੜੇ ਆ ਫੋਨ ਜੇ ਤੋਂ ਹੋਰ ਹੀ ਖਬਰ ਜੀ ਪੜ੍ਹੀ ਤੇ ਮੈਨੂੰ ਤਾਂ ਆਪ ਡਰ ਲੱਗੀ ਜਾਂਦਾ ਹੈ।
ਹਾਂ।
ਕੁੜੇ, ਉਹਨੂੰ ਕੀ ਪਤਾ ਸੱਚੀਓ ਨਾ ਉਹਦਾ ਕੁਛ ਦੁਖਦਾ ਹੋਵੇ, ਦਵਾਈ ਦਵਾਈ ਕਹਿ ਦਿੰਨੀ ਆ ਮੈਂ ਤਾਂ ਜੈਬੀ ਨੂੰ ਵੀ ਉਹਨੂੰ ਦਵਾਈ ਦਵਾ ਦੇ।
ਦੁੱਖ ਦਾ ਤਾਂ ਹੁਣ ਹੋਊਗਾ ਹੀ, ਉਹ ਤਾਂ ਲੱਤ ਨਹੀਂ ਦੇਖਦਾ, ਬਾਂਹ ਨਹੀਂ ਦੇਖਦਾ, ਜਿੱਥੇ ਜੀ ਕਰਦਾ ਮਾਰੀ ਜਾਂਦਾ ਰਹਿੰਦਾ ਉਹਦੇ ਤੇ ਜੁੰਡੇ ਫੜ ਕੇ ਘੜੀਸ ਘੜੀਸ ਕੇ ਕੁੱਟਦਾ। ਵਿਚਾਰੀ ਪਰਸੋਂ ਚੌਥੇ ਮੈਨੂੰ ਵੀ ਕਹੀ ਜਾਂਦੀ ਸੀ, ਕਹਿੰਦੀ ਭੈਣੇ ਮੇਰੇ ਤਾਂ ਬਾਲ ਵਾਲੇ ਦਰਦ ਕਰੀ ਜਾਂਦੇ ਆ ਕਹਿੰਦੀ।
ਵੀ ਟੰਗਾ ਕਿਹੜਾ ਛੋਟੀਆਂ ਉਹਦੀਆਂ, ਬਥੇਰੀਆਂ ਵੱਡੀਆਂ ਟੰਗਾਂ ਐ ਚੱਲਦੀਆਂ ਉਹਦੀਆਂ ਤਾਂ ਛੁਰੀਆਂ ਮੰਨੂ।
ਪਤਾ ਨਹੀਂ ਕੀਤੇ ਗਿਆ, ਉਹ ਕਹਿਣ ਨੂੰ ਕੀ ਕਹਿਣਾ, ਨਾ ਤਾਂ ਹੈਪੀ ਵੀਰੇ ਦਾ ਸੁਭਾਅ ਇਹੋ ਜਿਹਾ, ਨਾ ਹੀ ਬੰਟੂ ਦਾ ਸੁਭਾਅ ਇਹੋ ਜਿਹਾ, ਇਹ ਕਿਹਦੇ ਤੇ ਗਿਆ ਇਕੱਲਾ?
ਨੀ ਕਿਤੇ ਜਾਣਾ ਸੀ, ਬਾਪੂ ਵਰਗੇ ਆ ਸਾਰੇ। ਹੁਣ ਵੇਖ ਮੇਰੀ ਗੱਲ ਸੁਣ।
ਹਾਂ।
ਆ ਆਪਣਾ ਆਗੂ, ਆਗੂ ਤਾਂ ਆਪ ਉਵੇਂ ਜੈਬੀ ਤੇ ਗਿਆ ਆਪਦੇ ਚਾਚੇ ਤੇ ਜਮਾ, ਉਹ ਤਾਂ ਆਪ ਨਹੀਂ ਵੇਖਣ ਲੱਗਿਆ।
ਚਲ ਉਹ ਤਾਂ ਹਜੇ ਬੱਚਾ ਹੈਗਾ, ਉਹ ਤਾਂ ਨਿਆਣਾ, ਹੁਣ ਕੀ ਪਤਾ ਹੁਣ ਕਿਹੋ ਜਿਹਾ ਬਣੇ ਵੱਡਾ ਹੋ ਕੇ ਉਹਦਾ ਤਾਂ।
ਨਹੀਂ ਬੱਚੇ ਤੋਂ ਹੀ ਮੀਤ ਵੱਡਾ ਬਣੂਗਾ, ਬੱਚੇ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ ਹੈ ਵੀ ਇਹ ਹਰਕਤਾਂ ਇਹਦੀਆਂ ਕਿਹਦੇ ਵਰਗੀਆਂ, ਉੱਥੋਂ ਤੋਂ ਬੰਦਾ ਹਿਸਾਬ ਲਾ ਲੈਂਦਾ ਹੈ।
ਚਲ ਉਹ ਤਾਂ ਅਗਲਾ ਦਾਦੇ ਤੇ ਜਾਂਦਾ ਜਾਂ ਪਿਓ ਤੇ ਜਾਂਦਾ, ਉਹ ਤਾਂ ਨਹੀਂ ਮੈਂ ਕਹਿੰਦੀ ਹੈਗੀ ਗੱਲ ਕਰਾਇਆ। ਜੈਬੀ ਵਾਲੀ ਤਾਂ ਹੱਦ ਹੀ ਹੋਈ ਪਈ ਆ, ਉਹੀ ਕੁੱਟੀ ਜਾਂਦਾ ਰਹਿੰਦਾ ਉਹਨੂੰ ਵਿਚਾਰੀ ਨੂੰ।
ਨਹੀਂ ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ ਮੀਤ, ਹੱਲ ਤਾਂ ਤੇਰਾ ਹੋ ਜਾਊਗਾ।
ਕੀ? ਅੱਛਾ ਭੈਣੇ, ਕਿਵੇਂ?
ਹਾਂ, ਹੱਲ ਮੈਂ ਤੈਨੂੰ ਐਂ ਕਹਿੰਦੀ ਸੀ, ਤੇਰੇ ਕੋਲ ਚੰਗਾ ਭਲਾ ਸਿਉਣਾ ਹੈ ਤਾਂ ਹੈਗਾ, ਗੋਲਡ ਲੋਨ ਕਰਾ ਲਾ।
ਹਾਂ। ਗੋਲਡ ਲੋਨ ਭੈਣੇ ਦੇਖੀ, ਪਹਿਲਾਂ ਵੀ ਤੈਨੂੰ ਪਤਾ ਲੋਨ ਦੀ ਕਿਸ਼ਤ ਚੱਲੀ ਜਾਂਦੀ ਆ, ਮੈਂ ਗੋਲਡ ਲੋਨ ਅੱਜ ਤਾਂ ਕਰਾ ਲੂੰਗੀ, ਫਿਰ ਇੱਕ ਲੋਨ ਹੋਰ ਚੱਲ ਪੂ, ਕਿਸ਼ਤ ਤਾਂ ਉਹਦੀ ਵੀ ਆਊਗੀ ਆਖਰ ਨੂੰ।
ਅੱਛਾ ਕੁੜੇ, ਮੈਂ ਤਾਂ ਤੇਥੋਂ ਪੈਸੇ ਮੰਗਦੀ ਸੀ, ਮੈਂ ਨਾ ਕੁੜੀ ਨੂੰ ਫੋਨ ਲੈ ਕੇ ਦੇਣਾ ਦੇਬੂ ਨੂੰ।
ਹੋਰ ਫੋਨ ਲੈ ਕੇ ਦੇਣਾ?
ਹੋਰ ਉਹਦਾ ਫੋਨ ਨਹੀਂ ਖਰਾਬ ਹੋ ਗਿਆ ਮੈਨੂੰ ਤਾਂ ਇਸ।
ਉਹ ਤਾਂ ਚੱਲ ਠੀਕ ਆ, ਹੋ ਗਿਆ ਭੈਣੇ ਗੱਲ ਕਰ, ਚੱਲ ਕੋਈ ਨਹੀਂ, ਮੈਂ ਬੰਟੂ ਨਾਲ ਰਾਇ ਕਰਕੇ ਦੱਸੂੰਗੀ ਫਿਰ ਤੈਨੂੰ।
ਅੱਛਾ ਚੱਲ ਕੋਈ ਨਾ, ਚੰਗਾ।
ਹਾਂ। ਚੱਲ ਮੈਂ ਤਾਂ ਉੱਧਰ ਜਾ ਕੇ ਨਾ
ਚਾਹ ਜੀ ਬਣਾ ਲਾ, ਚਾਹ ਜੀ ਬਣਾ ਲਾ ਅੜਿਆ ਕੁੱਟ, ਮੈਂ ਤੇਰੇ ਕੱਪੜਿਆਂ ਦੀ ਤੈਅ ਤੂੰ ਲਾ ਦਿੰਨੀ ਆ।
ਬਣਾਉਣੀ ਆ।
ਚੱਲ ਜਲਦੀ ਜਲਦੀ ਤਿਆਰ ਹੋ ਜਾਂਦੀ ਹਾਂ, ਇਹਦਾ ਤਾਂ ਐ ਨਹੀਂ ਪਤਾ ਹੈਗਾ ਗਾ ਕਦੋਂ ਬਦਲ ਕੇ ਖੜ ਜੇ, ਲੜਨ ਨਹੀਂ ਲੱਗ ਜੂ ਮੇਰੇ ਨਾਲ ਤਾਂ। ਛੇਤੀ ਛੇਤੀ ਤਿਆਰ ਹੋ ਜਾ।
ਇੱਥੇ ਬੈਠੇ ਹੋ ਜੀ?
ਕੁਛ ਨਹੀਂ, ਖਬਰਾਂ ਹੀ ਦੇਖੀ ਜਾਂਦਾ ਸੀਗਾ।
ਮੇਰੀ ਗੱਲ ਸੁਣੋ, ਟੈਨਸ਼ਨ ਤਾਂ ਮੈਨੂੰ ਵੀ ਆ, ਠੀਕ ਆ, ਆਏ ਤਾਂ ਜੇ ਲਈ ਗਏ ਟੈਨਸ਼ਨ ਡਿਪਰੈਸ਼ਨ ਚ ਵਗ ਜਾਣਾ, ਤਾਂ ਕਰਕੇ ਇੰਨਾ ਵੀ ਨਾ ਸੋਚੋ। ਤੁਸੀਂ ਤਾਂ ਇੱਕ ਥਾਂ ਤੋਂ ਹਿਲਦੇ ਨਹੀਂ ਹੈਗੇ, ਕੋਈ ਕੰਮ ਕਾਰ ਕਰ ਲਓ।
ਉਹ ਫਿਰ ਕੀ ਕਰਾਂ? ਤੈਨੂੰ ਮੈਂ ਭੇਜਿਆ ਸੀ ਹਰਪ੍ਰੀਤ ਕੋਲ, ਕੀ ਕਹਿੰਦੀ ਉਹ?
ਹਰਪ੍ਰੀਤ ਵਾਲਾ ਤਾਂ ਮੈਂ ਦੱਸ ਦਿੰਨੀ ਆ, ਮੈਂ ਤੁਹਾਨੂੰ ਐਂ ਕਹਿੰਦੀ ਸੀ ਹੈਪੀ ਵੀਰੇ ਨੂੰ ਪੁੱਛ ਲੈਂਦੇ, ਹਰਪ੍ਰੀਤ ਤਾਂ ਜਿਹੇ ਜਿਹੀ ਹੈਗੀ ਆ ਹੈਗੀ ਆ, ਤੁਹਾਨੂੰ ਪਤਾ ਹੀ ਹੈ।
ਓਏ ਹੈਪੀ ਕਿਹੜਾ ਘੱਟ ਆ, ਉਦੋਂ ਉਹਨੇ ਗੱਲ ਤਾਂ ਨਿਬੇੜਤੀ, ਕਹਿੰਦਾ ਤੂੰ ਤਨਖਾਹ 'ਚ ਪੰਜੀ ਨਾ ਦੇਈਂ, ਕਹਿੰਦਾ ਮੈਂ ਫਸਲ ਚੋਂ ਨਹੀਂ ਲੈਂਦਾ ਹੈਗਾ, ਕਹਿੰਦਾ ਮੇਰੀ ਫਸਲ ਚੋਂ ਨਾ ਮੰਗੀ। ਹੁਣ ਉਹ ਤੋਂ ਦੱਸ ਮੈਂ ਕਿਵੇਂ ਲੈ ਲਾਂ?
ਅੱਛਾ, ਮੈਂ ਤਾਂ ਐਂ ਕਹਿੰਦੀ ਸੀ ਹਰਪ੍ਰੀਤ ਤਾਂ ਨਾ ਬਾਹਲਾ ਹੁਸ਼ਿਆਰ ਦੀਦੀ ਕਹਾਉਂਦੀ ਆਪਦੇ ਆਪ ਨੂੰ।
ਹਾਂ।
ਮੈਨੂੰ ਪਤਾ ਕੀ ਕਹਿੰਦੀ, ਪਹਿਲਾਂ ਤਾਂ ਮੈਨੂੰ ਕਹਿੰਦੀ ਹੈ ਕਿ ਤੇਰਾ ਮੂੰਹ ਜਿਹਾ ਉਤਰਿਆ ਪਿਆ, ਕੀ ਹੋ ਗਿਆ? ਜਦੋਂ ਮੈਂ ਸਾਰੀ ਕਹਾਣੀ ਦੱਸਤੀ ਆਪਣੀ ਲੋਨ ਕਰਕੇ ਵੀ ਕਿਸ਼ਤ ਅੜਦੀ ਆ, ਤਾਂ ਫਿਰ ਮੈਨੂੰ ਕਹਿੰਦੀ ਐਂ ਕਰ ਗੋਲਡ ਲੋਨ ਲੈ ਲਾ, ਨਾਲੇ ਮੈਂ ਆਪਦੀ ਕੁੜੀ ਨੂੰ ਫੋਨ ਲੈ ਕੇ ਦੇਣਾ। ਵੀ ਉਹਨੇ ਆਪਣੀ ਟੈਨਸ਼ਨ ਨੂੰ ਤਾਂ ਸਮਝਿਆ ਹੀ ਨਹੀਂ, ਉਹਨੂੰ ਤਾਂ ਇੰਨਾ ਹੀ ਫਿਕਰ ਆ ਵੀ ਮੈਂ ਆਪਦੀ ਕੁੜੀ ਨੂੰ ਫੋਨ ਲੈ ਕੇ ਦੇ ਦਾਂ ਬਸ, ਤੇ ਹੁਣ ਜਿਹੜਾ ਮੇਰੇ ਕੋਲ ਆਹ ਹੈਗੇ ਆ 2 ਤੋਲੇ ਸੋਨੇ ਦੇ, ਮੈਂ ਉਹ ਵੀ ਉਹ ਕਰ ਲਾਂ।
ਉਹ ਇਹ ਕਾਹਨੂੰ ਸਮਝਦੇ ਆ। ਆਹੋ, ਬਾਲੇ ਹੁਸ਼ਿਆਰ ਬਣਦੀ ਆ ਉਹ। ਚੱਲ ਕੋਈ ਨਾ, ਕਰਦੇ ਆ ਕੋਈ ਨਾ ਕੋਈ ਹੱਲ ਤਾਂ ਲਾਉਣੇ ਆ ਸਕੀਮ, ਐ ਤਾਂ ਕਿਸ਼ਤ ਤਾਂ ਭਰਾਂਗੇ, ਤੂੰ ਟੈਨਸ਼ਨ ਫਰੀ ਹੋ ਜਾ।
ਕਿਸ਼ਤ ਤਾਂ ਚਲੋ ਭਰ ਲਾਂਗੇ ਜੀ, ਮੈਨੂੰ ਪਤਾ ਹੀ ਹੈ, ਚੱਲ ਅੱਗੇ ਵੀ ਆਪਾਂ ਹੀ ਭਰਦੇ ਆ ਹਨਾ, ਪਰ ਐਂ ਜੀ ਹੈਗਾ ਵੀ ਚੱਲ ਜੇ ਇੱਕ ਕਿਸ਼ਤ ਨਾਲ ਮਿਲ ਕੇ ਘਰ ਦੇ ਹੈਲਪ ਕਰਾ ਦਿੰਦੇ ਫਿਰ ਕਿੱਡੀ ਕੁ ਗੱਲ ਸੀਗੀ। ਕਮਾਈ ਵੀ ਤਾਂ ਆਪਾਂ ਇਹਨਾਂ ਨੂੰ ਦਿੰਨੇ ਹੀ ਆ, ਅੱਧੀ ਵੱਧ ਦੇ ਦਿੰਨੇ ਆ।
ਉਹ ਫਿਰ ਹੁਣ ਇਹ ਇਹਨਾਂ ਨੂੰ ਤਾਂ ਐ ਆ ਵੀ ਬੇਇੱਜ਼ਤੀ ਹੋ ਜੇ ਇਹਨਾਂ ਦੀ, ਮੁੜ ਕੇ ਆ ਉਹੀ ਗੱਲ, ਆਪਣੇ ਸਿੰਬਲ ਖਰਾਬ ਹੋ ਗਏ, ਮੁੜ ਕੇ ਝਾਕੀ ਜਾਵਾਂਗੇ, ਇਹ ਨਹੀਂ ਕੋਈ ਮਦਦ ਕਰਦੇ ਹੈਗੇ। ਆਪਾਂ ਨੂੰ ਹੀ ਹੱਲ ਕਰਨਾ ਪਊਗਾ ਇੱਕ ਅੱਧੇ ਦਿਨ ਚ।
ਫਿਰ ਕਰੋ ਕੋਈ ਹੱਲ, ਕਿ ਮੈਂ ਤੇ ਵੀਰੇ ਨੂੰ ਪੁੱਛਾਂ ਫੋਨ ਕਰਕੇ?
ਨਾ ਨਾ, ਬਸ ਕੋਈ ਨਾ, ਹੈਗਾ ਮੇਰੇ ਦਿਮਾਗ 'ਚ, ਮੈਂ ਉਹਦੇ ਕੋਲ ਕਰਦਾ ਹੱਲ, ਕੋਈ ਨਾ।
ਚਲੋ ਮੈਂ ਨਾ ਚਾਹ ਬਣਾ ਕੇ ਲਿਆਉਂਦੀ ਹਾਂ ਘੁੱਟ ਕੇ, ਨਾਲੇ ਤਾਂ ਹਰਪ੍ਰੀਤ ਦੀਦੀ ਚਾਹ ਮੰਗੀ ਜਾਂਦੀ ਹੈ, ਨਾਲੇ ਮੈਂ ਉਹਨੂੰ ਦੂਜੀ ਨੂੰ ਦੇਖਦੀ ਹਾਂ ਕੀ ਕਰਦੀ ਹੈ ਕਿਰਨਾ।
ਉਹ ਘਰੇ ਤਿੰਨ ਜਾਣੀਆਂ ਨੇ, ਚਾਹ ਵੀ ਨਹੀਂ ਆਪ ਬਣਾ ਸਕਦੀ, ਚਾਹ ਨੂੰ ਝਾਕੀ ਜਾਂਦੀ ਆ, ਇੰਨੇ ਕੁ ਤਾਂ ਕੰਮ ਕਰ ਸਕਦੀ।
ਉਹ ਹੁਣ ਮੈਨੂੰ ਕਹਿੰਦੀ ਚਾਹ ਤੂੰ ਧਰ ਲੈ ਜਾ ਕੇ, ਮੈਂ ਤਾਂ ਜਾ ਕੇ ਚਾਹ ਧਰਦੀ ਆ। ਚੱਲ ਕੁਛ ਕਰੀ ਜਾਂਦੀ ਹੋਵੇ ਕਿਰਨਾ ਵੀ ਮੈਂ ਕਿਸ ਤੋਂ ਕੀ ਲੈਣਾ, ਮੈਂ ਤਾਂ ਆਪ ਦੁਖੀ ਆ। ਕਿਰਨਾ ਉਹ ਤੋਂ ਵੱਧ ਦੁਖੀ ਕਰ ਦਿੰਦੀ ਆ ਉਹ ਜਦੋਂ ਕੁੱਟ ਦਿੰਦਾ।
ਅੱਧਾ ਦਿਮਾਗ ਤਾਂ ਨਾ ਐਂ ਖਰਾਬ ਹੋਇਆ ਪਿਆ, ਮਾੜਾ ਜਿਹਾ ਦਿਮਾਗ ਕਿਸੇ ਪਾਸੋਂ ਗੱਲ ਤੋਂ ਵਿਹਲਾ ਹੁੰਦਾ ਹੈ ਤਾਂ ਇੰਦਰ ਹੀ ਟੈਨਸ਼ਨ ਲੈ ਕੇ ਬਹਿ ਜਾਂਦੀ ਹੈ।
ਉਹੀ ਤਾਂ ਗੱਲ।
ਤੂੰ ਐਂ ਕਰ, ਘੁੱਟ ਕੇ ਚਾਹ ਬਣਾ ਕੇ ਲਿਆ, ਪੱਤੀ ਥੋੜੀ ਵੱਧ ਪਾ ਦੀ ਯਾਰ।
ਚੱਲ ਲਿਆਉਣੀ।
ਹਾਂ, ਹੱਲ ਤਾਂ ਕਰਦਾ, ਆਪਾਂ ਨੂੰ ਕਰਨਾ ਪਊਗਾ, ਆਪਾਂ ਹੀ ਕਰਾਂਗੇ, ਕੋਈ ਗੱਲ ਨਹੀਂ।
ਜਲਦੀ ਜਲਦੀ ਤਿਆਰ ਹੋ ਜਾਏ, ਤਾਂ ਐ ਨਹੀਂ ਪਤਾ ਕੀ ਕਹਿ ਦੇ ਆ ਕੇ। ਹੈਂ, ਡੱਬਾ ਮੈਂ ਇੱਥੇ ਹੀ ਰੱਖਿਆ ਸੀ, ਕਿੱਧਰ ਗਿਆ? ਕਿੱਧਰ ਗਿਆ ਡੱਬਾ?
ਹੋ ਗਈ ਕਿਰਨਾ ਤਿਆਰ?
ਹਾਂ, ਬਸ ਤਿਆਰ ਹੋ ਗਈ।
ਕੀ ਗਮਾਚ ਗਿਆ ਹੁਣ ਤੇਰਾ?
ਮੈਂ ਇੱਥੇ ਨਾ ਥੂਮਾਂ ਵਾਲਾ ਡੱਬਾ ਰੱਖ ਕੇ ਗਈ ਸੀ, ਉਹ ਮਿਲ ਨਹੀਂ ਰਿਹਾ, ਪਤਾ ਨਹੀਂ ਕਿੱਧਰ ਗਿਆ।
ਕਿੱਥੇ ਰੱਖ ਲਿਆ?
ਇੱਥੇ ਰੱਖ ਕੇ ਗਈ ਸੀ ਮੈਂ, ਹੁਣੇ ਨਹਾਉਣ ਲੱਗ ਗਈ, ਮੈਂ ਰੱਖ ਕੇ ਪਤਾ ਹੀ ਨਹੀਂ ਕਿੱਧਰ ਗਿਆ।
ਸੁੰਨੀ ਜੀ ਦੇਖ ਲਾ, ਐ ਰੱਖਦੇ ਹੁੰਦੇ ਨੇ?
ਮੈਂ ਤਾਂ ਹੁਣ ਮੈਂ ਕਿਹਾ ਚੱਲ ਹੁਣ ਨਹਾ ਕੇ ਆ ਕੇ ਪਾ ਲੂੰਗੀ, ਮੈਂ ਕਿਹਾ ਇੱਥੇ ਰੱਖ ਕੇ ਗਈ ਸੀ, ਪਰਸ ਦੇ ਨੀਚੇ ਆਈ ਪਿਆ ਸੀਗਾ।
ਉਹ ਤੂੰ ਉੱਥੇ ਹੀ ਦੇਖ ਲੈ, ਅਲਮਾਰੀ 'ਚ ਹੀ ਨਾ ਪਿਆ ਹੋਵੇ।
ਨਹੀਂ, ਮੈਂ ਆਪ ਰੱਖ ਕੇ ਗਈ ਸੀ, ਅਲਮਾਰੀ 'ਚ ਹੈ ਨਹੀਂ। ਨਹੀਂ, ਮੈਂ ਇੱਥੇ ਰੱਖ ਕੇ ਗਈ ਸੀਗੀ, ਕਿਤੇ ਵੀ ਨਹੀਂ ਮਿਲਿਆ।
ਫਿਰ ਇੱਥੇ ਹੁਣ ਕੌਣ ਲੈ ਗਿਆ ਚੱਕ ਕੇ? ਇੱਥੇ ਕੌਣ ਵੜਿਆ?
ਪਤਾ ਨਹੀਂ ਮੈਨੂੰ ਤਾਂ।
ਕੀ ਯਾਰ, ਤੂੰ ਤਾਂ ਨਵੇਂ ਤੋਂ ਨਵਾਂ ਚੰਨ ਚਾੜਦੀ ਐ ਕੋਈ।
ਮੈਂ ਸੱਚੀ ਇੱਥੇ ਰੱਖ ਕੇ ਗਈ ਸੀ, ਮੈਨੂੰ ਪਤਾ ਨਹੀਂ ਹੈਗਾ।
ਉਹ ਕੋਈ ਨਾ, ਚੱਲ ਭਾਬੀ ਨੂੰ ਪੁੱਛ ਲੈਣਾ ਕੀ ਉਹਨਾਂ ਨੇ ਚੱਕ ਚੁੱਕ ਸਾਂਭਤੀ ਹੁਣ ਇੱਥੇ ਆ ਗਈ ਹੋਵੇ।
ਨਹੀਂ,
ਹੋਰ ਹੁਣ ਇੱਥੇ ਚੋਰ ਕੌਣ ਆ ਗਿਆ ਦਿਨੇ? ਸਾਰਾ ਟੱਬਰ ਤਾਂ ਘਰੇ ਫਿਰਦਾ।
ਮੈਂ ਹੁਣੇ ਰੱਖ ਕੇ ਗਈ ਸੀਗੀ।
ਚੱਲ ਪੁੱਛਦੇ ਆ, ਜਾ।
ਚਲੋ, ਕਿੱਧਰ ਗਿਆ ਹੋਇਆ?